ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ, ਜਿਸ ਬਾਣੀ ਨੂੰ ਪੜ੍ਹ ਕੇ ਮਹਾਰਾਜ ਜੀਆਂ ਦੀ ਪ੍ਰਾਪਤੀ ਹੁੰਦੀ ਹੈ, ਗੁਰੂ ਦਾ ਪ੍ਰੇਮ ਮਿਲਦਾ ਹੈ, ਮਹਾਰਾਜ ਜੀਆਂ ਉੱਤੇ ਸ਼ਰਧਾ ਭਾਵਨਾ ਆ ਜਾਂਦੀ ਹੈ, ਐਸੀ ਪਾਵਨ ਪਵਿੱਤਰ ਬਾਣੀ ਹੈ। ਸੋ ਜਿਹੜਾ ਇਸ ਬਾਣੀ ਨੂੰ ਪੜ੍ਹਦਾ, ਸੁਣਦਾ, ਗਾਉਂਦਾ ਹੈ ਖਾਲਸਾ ਜੀ, ਅੰਤ ਸਮੇਂ ਪਰਮਗਤ ਪਾਵੇਗਾ, ਜਿਹੜਾ ਨਿਸ਼ਕਾਮ ਹੋ ਕੇ ਬਾਣੀ ਦਾ ਜਾਪ ਕਰਦਾ। ਅੱਜ ਖਾਲਸਾ ਜੀ ਕੋਈ ਹੱਡ ਬੀਤੀ ਨਹੀਂ ਹੈ, ਪਰ ਕੁਝ ਗੱਲਾਂ ਨੇ, ਜਿਵੇਂ ਦਾਸ ਨੇ ਕੋਈ ਬੇਨਤੀਆਂ ਕਰਨੀਆਂ ਸਮਝੋ ਕਿ ਜਿਵੇਂ ਖਾਲਸਾ ਜੀ ਆਮ ਕਰਕੇ ਪੁੱਛਿਆ ਜਾਂਦਾ ਸੰਗਤ ਵੱਲੋਂ ਵੀ ਅਸੀਂ ਚੁਪਹਿਰੇ ਕੱਟਦੇ ਸਾਲ ਹੋ ਗਿਆ, 1.5 ਸਾਲ ਹੋ ਗਿਆ, ਪਰ ਸਾਡਾ ਕਾਰਜ ਸਫਲਾ ਨਹੀਂ ਹੋਇਆ, ਅਸੀਂ ਕੀ ਕਰੀਏ ਕਿ ਸਾਡੀ ਮਹਾਰਾਜ ਜੀ ਸੁਣ ਲੈਣ। ਲੋਕਾਂ ਦੀਆਂ ਸੁਣਦੇ ਹਨ, ਉਹ ਇੱਥੋਂ ਤੱਕ ਵੀ ਕਹਿ ਦਿੰਦੇ ਕਿ ਸਾਨੂੰ ਤੇ ਇਹ ਹੱਡ ਬੀਤੀਆਂ ਵੀ ਝੂਠੀਆਂ ਲੱਗਦੀਆਂ ਕਿਉਂਕਿ ਸਾਡਾ ਕਾਰਜ ਨਹੀਂ ਹੋਇਆ। ਹੁਣ ਖਾਲਸਾ ਜੀ ਕੋਈ ਵੈਦ ਉਹਨੇ ਬਹੁਤ ਸੰਸਾਰ ਨੂੰ ਦਵਾਈ ਦਿੱਤੀ ਹੋਈ ਹੋਵੇ, ਔਖਦ ਦਿੱਤੀ ਹੋਵੇ ਤੇ ਉਹ ਰਾਜੀ ਕੀਤੇ ਹੋਣ, ਪਰ ਉਹਨਾਂ ਵਿੱਚੋਂ ਜੇ ਇੱਕ ਰੋਗੀ ਰਾਜੀ ਨਾ ਹੋਵੇ ਤੇ ਉਹ ਮੰਨਦਾ ਨਹੀਂ ਕਿ ਬਾਕੀ ਜਿਹੜੇ ਰੋਗੀ ਨੇ ਉਹਨੇ ਰਾਜੀ ਕੀਤੇ ਨੇ। ਸੋ ਇਸ ਕਰਕੇ ਇਹ ਜਿਹੜਾ ਭਰਮ ਹੁੰਦਾ ਹੈ ਖਾਲਸਾ ਜੀ, ਇਹ ਬਹੁਤ ਵੱਡੀ ਸ਼ੈ ਹੈ, ਬੰਦੇ ਨੂੰ ਭਰਮਾ ਲੈਂਦਾ। ਤੇ ਇਹ ਜਿਹੜਾ ਆਮ ਕਰਕੇ ਪ੍ਰਸ਼ਨ ਪੁੱਛਿਆ ਜਾਂਦਾ ਕਿ ਅਸੀਂ ਚੁਪਹਿਰੇ ਵੀ ਕੱਟ ਰਹੇ ਹਾਂ, ਸੇਵਾ ਵੀ ਕਰ ਰਹੇ ਹਾਂ, ਤੇ ਪਰ ਸਾਡੀ ਜਿਹੜੀ ਅਰਦਾਸ ਬੇਨਤੀ ਕਬੂਲ ਨਹੀਂ ਹੋ ਰਹੀ। ਤੇ ਖਾਲਸਾ ਜੀ ਦਾਸ ਨੇ ਨਾ ਦੋ ਕੁ ਚੀਜ਼ਾਂ ਕੱਢੀਆਂ ਇਹਦੇ ਵਿੱਚੋਂ। ਇੱਕ ਤੇ ਜਿੱਦਾਂ ਬਾਹਰ ਦੀ ਸੰਗਤ ਹੈ ਸਾਰੀ, ਉਹ ਕਹਿੰਦੇ ਵੀ ਅਸੀਂ ਚੁਪਹਿਰੇ ਕੱਟਦੇ, ਬੀਬੀਆਂ ਕਹਿੰਦੀਆਂ ਅਸੀਂ ਬਾਣੀ ਪੜ੍ਹਦੀਆਂ, ਚੁਪਹਿਰੇ ਕੱਟਦੀਆਂ, ਅੰਮ੍ਰਿਤ ਵੇਲੇ ਉੱਠਦੀਆਂ, ਫਿਰ ਵੀ ਸਾਡੇ ਬੱਚੇ ਉਹਨਾਂ ਵਿੱਚ ਕੋਈ ਸੁਧਾਰ ਨਹੀਂ, ਸਾਡੇ ਘਰ ਵਾਲਿਆਂ ਵਿੱਚ ਸੁਧਾਰ ਨਹੀਂ, ਮੇਰੀ ਪੜ੍ਹੀ ਸੁਣੀ ਬਾਣੀ ਜਿਹੜੀ ਕੋਈ ਥਾਏ ਨਹੀਂ ਪੈ ਰਹੀ, ਤੇ ਅਸੀਂ ਕੀ ਕਰੀਏ? ਤੇ ਖਾਲਸਾ ਜੀ ਜਦੋਂ ਦਾਸ ਨੇ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਉੱਥੋਂ ਪਤਾ ਚੱਲਿਆ ਕਿ ਉਹਨਾਂ ਦੇ ਘਰ ਵਿੱਚ ਜਿਹੜਾ ਖਾਣ ਪੀਣ ਹੈ ਖਾਲਸਾ ਜੀ ਅਸੁਰੀ ਪਹਿਰੇ ਵਾਲਾ ਹੈ। ਅਸੁਰੀ ਪਹਿਰੇ ਵਾਲਾ ਕਹਿ ਲਓ ਕਿ ਮਾੜਾ ਖਾਣਾ, ਆਂਡੇ ਖਾਣੇ ਤੇ ਤੰਬਾਕੂ ਪੀਣਾ, ਬੀੜੀਆਂ ਪੀਂਦੇ ਨੇ ਖਾਲਸਾ ਜੀ। ਜਿਹੜਾ ਤੰਬਾਕੂ ਹੈ ਇਹ ਜਗਤ ਦੀ ਜੂਠ ਹੈ, ਜਿੱਥੇ ਤੰਬਾਕੂ ਹੋਵੇਗਾ ਉਹਨੇ ਤੁਹਾਡੀ ਬੰਦਗੀ ਕੀ ਫਲ ਦੇਣੀ। ਖਾਲਸਾ ਜੀ ਦਸਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਕਈ ਜਨਮਾਂ ਦੇ ਪਿੱਛੇ ਕੀਤਾ ਹੋਇਆ ਤਪ ਵੀ ਉਹ ਨਾਸ ਕਰ ਦਿੰਦਾ। ਕਹਿੰਦੇ ਕੋਈ ਰਿਸ਼ੀ ਸੀ, ਉਹਨੇ ਖਾਲਸਾ ਜੀ ਪਤਾ ਨਹੀਂ ਕਿੰਨੇ ਯੁੱਗ ਤਪ ਕੀਤਾ ਤੇ ਇੱਕ ਵਾਰ ਉਹਦੇ ਪੈਰ ਦੇ ਨਾਲ ਖਾਲਸਾ ਜੀ ਜਗਤ ਦੀ ਜੂਠ ਤੰਬਾਕੂ ਲੱਗ ਗਿਆ। ਤੇ ਜਦੋਂ ਪੈਰ ਨੂੰ ਲੱਗਿਆ ਤੇ ਵੇਖਣ ਲੱਗਾ, ਪੈਰ ਨੂੰ ਹੱਥ ਲਾ ਕੇ ਜਦੋਂ ਵੇਖਿਆ ਵੀ ਇਹ ਕੀ ਹੈ, ਜਦੋਂ ਹੱਥ ਨੂੰ ਖਾਲਸਾ ਜੀ ਉਹ ਲੱਗ ਗਿਆ ਤੇ ਜਿਹੜਾ ਕੀਤਾ ਹੋਇਆ ਤਪ ਸੀ ਸਾਰਾ ਹੀ ਨਾਸ਼ ਹੋ ਗਿਆ ਸੀ। ਏਡੀ ਭੈੜੀ ਚੀਜ਼ ਹੈ ਤੰਬਾਕੂ।
ਤੇ ਉਹ ਬੀਬੀਆਂ ਵਿਚਾਰੀਆਂ ਤੇ ਬਾਣੀ ਪੜ੍ਹਦੀਆਂ, ਪਰ ਉਹਨਾਂ ਦੇ ਘਰ ਦਾ ਜਿਹੜਾ ਮਾਹੌਲ ਚਾਲ ਠੀਕ ਨਹੀਂ, ਉੱਥੇ ਕਿੱਥੋਂ ਇੰਨੀ ਬਾਣੀ ਅਸਰ ਕਰੇਗੀ? ਜਾਂ ਤੇ ਫਿਰ ਖਾਲਸਾ ਜੀ ਬਹੁਤ ਬੇਅੰਤ ਬਾਣੀ ਦਾ ਜਾਪ ਕਰਨਾ ਪਵੇਗਾ। ਤੇ ਔਰ ਦੂਸਰੀ ਗੱਲ, ਮੈਂ ਉਹਨਾਂ ਨੂੰ ਕਹਿਣਾ ਹੁੰਦਾ ਕਿ ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਅਰਦਾਸ ਕਰੋ, ਤੇ ਖਾਲਸਾ ਜੀ ਤੋਂ ਮੈਂ ਉਹ ਵੀ ਪੁੱਛਿਆ, ਉਹ ਵੀ ਭਾਂਡੇ ਉਹੀ ਨੇ ਜਿਹੜੇ ਘਰ ਵਿੱਚ ਅਸੀਂ ਯੂਜ਼ ਕਰਦੇ ਹਾਂ। ਐਵੇਂ ਥੋੜ੍ਹਾ ਖਾਲਸਾ ਜੀ ਮਹਾਰਾਜ ਦੀ ਖੁਸ਼ੀ ਪ੍ਰਾਪਤ ਹੋਵੇਗੀ। ਜਿਹਦੇ ਵਿੱਚ ਤੁਸੀਂ ਦੇਗ ਬਣਾਉਣੀ ਹੈ, ਉਸ ਭਾਂਡੇ ਨੂੰ ਵੱਖਰਾ ਰੱਖੋ, ਰਸੋਈ ਤੋਂ ਵੀ ਵੱਖਰਾ ਰੱਖੋ। ਰਸੋਈ ਵਿੱਚ ਤੁਹਾਡੇ ਉਹ ਆਂਡਿਆਂ ਮੀਟ ਵਾਲੇ ਭਾਂਡੇ ਨੇ, ਜੂਠੇ ਮੀਠੇ ਭਾਂਡੇ, ਉੱਥੇ ਤੁਸੀਂ ਉਹ ਭਾਂਡੇ ਰੱਖੇ ਹੋਏ ਜਿੱਥੇ ਮਹਾਰਾਜ ਜੀ ਦੀ ਦੇਗ ਬਣਦੀ ਆ। ਸਤਿਗੁਰਾਂ ਦੀ ਦੇਗ ਬਣਾਉਣੀ ਪਤਾ ਕਿੱਡੀ ਵੱਡੀ ਗੱਲ ਹੈ। ਮਹਾਰਾਜ ਜੀਆਂ ਦੇ ਚਰਨਾਂ ਵਿੱਚ ਦੇਗ ਹਾਜ਼ਰ ਕਰਨੀ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਬਚਨ ਕੀਤਾ ਸੀ ਕਿ ਜਿਹੜੇ ਸਿੱਖ ਦਾ ਕੋਈ ਕਾਰਜ ਨਾ ਹੁੰਦਾ ਹੋਵੇ, ਉਹ ਸਾਡੇ ਚਰਨਾਂ ਕਮਲਾਂ ਵਿੱਚ ਜਾਂ ਪਰਮੇਸ਼ਰ ਦੇ ਚਰਨਾਂ ਕਮਲਾਂ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਇੱਕ ਪੈਸਾ ਧੇਲਾ ਰੱਖ ਕੇ ਤੇ ਅਰਦਾਸ ਕਰੇ ਤੇ ਅਸੀਂ ਉਹਦੀ ਤਤਛਣ ਪੂਰੀ ਕਰਾਂਗੇ। ਏਡੀ ਬਰਕਤ ਵਾਲੀ ਦੇਗ ਹੈ ਖਾਲਸਾ ਜੀ। ਆ ਜਿਹੜੀ ਸ਼ਹੀਦੀ ਦੇਗ ਹੈ, ਇਹ ਕੀ ਹੈ ਖਾਲਸਾ ਜੀ? ਮਹਾਰਾਜ ਦੇ ਚਰਨਾਂ ਵਿੱਚ ਰਗੜਾ ਲਾ ਕੇ, ਸੁੱਖ ਨਿਧਾਨ ਪਾ ਕੇ ਤੇ ਸਤਿਗੁਰਾਂ ਦੇ ਚਰਨਾਂ ਵਿੱਚ ਭੇਟ ਕਰਨੀ, ਇਹ ਵੀ ਮਹਾਰਾਜ ਜੀ ਦੀ ਜਿਹੜੀ ਦੇਗ ਹੈ। ਤੇ ਜਦੋਂ ਸਿੰਘ ਬਣਾਉਂਦੇ ਨੇ ਖਾਲਸਾ ਜੀ, ਮੂੰਹ ਢੱਕ ਕੇ, ਪਹਿਲਾਂ ਸੁਨਹਿਰੇ ਨੂੰ, ਸਲੋਤਰ ਨੂੰ ਰੇਤਾ ਨਾਲ ਮਾਂਜਿਆ ਜਾਂਦਾ, ਫਿਰ ਧੋਤਾ ਜਾਂਦਾ ਕਈ ਕਈ ਵਾਰ, ਫਿਰ ਖਾਲਸਾ ਜੀ ਉਹਦੇ ਵਿੱਚ ਸਮਾਨ ਪਾ ਕੇ ਉਹਨੂੰ ਰਗੜਿਆ ਜਾਂਦਾ। ਜਿਹੜੇ ਸਿੰਘ ਰਗੜਦੇ ਖਾਲਸਾ ਜੀ, ਪੂਰਾ ਮੂੰਹ ਬੰਨ੍ਹਦੇ ਕਿ ਬੋਲਦਿਆਂ ਜਾਂ ਸਾਹ ਲੈਂਦਿਆਂ ਥੁੱਕ ਜਾਂ ਕੋਈ ਚੀਜ਼ ਵਿੱਚ ਨਾ ਡਿੱਗੇ। ਫਿਰ ਉਹਨੂੰ ਰਗੜ ਕੇ ਖਾਲਸਾ ਜੀ ਕੱਜ ਕੇ ਰੱਖਦੇ, ਫਿਰ ਕੱਜ ਕੇ ਉਹਦੇ ਉੱਤੇ ਕੋਈ ਮੱਖੀ ਨਹੀਂ ਬਹਿਣ ਦੇਣੀ, ਲਗਾਤਾਰ ਉਹਦੇ ਉੱਤੇ ਪੱਖਾ ਝੱਲਦੇ। ਫਿਰ ਅਰਦਾਸ ਹੁੰਦੀ ਹੈ ਤੇ ਫਿਰ ਮਹਾਰਾਜ ਦੇ ਚਰਨਾਂ ਵਿੱਚ ਉਹ ਪ੍ਰਵਾਨ ਹੁੰਦੀ ਹੈ। ਜਿੰਨੀ ਸੁਚਮਤਾਈ ਦੇ ਨਾਲ ਦੇਗ ਬਣਾ ਕੇ ਅਰਦਾਸ ਕਰੋਗੇ, ਉਨੀ ਛੇਤੀ ਤੁਹਾਡੀ ਅਰਦਾਸ ਪੂਰੀ ਹੋਵੇਗੀ। ਤੇ ਇੱਕ ਵੱਡੀ ਗੱਲ, ਜਿਹੜੀ ਸੰਗਤਾਂ ਚੁਪਹਿਰਾ ਕੱਟਦੀਆਂ, ਬਾਣੀ ਪੜ੍ਹਦੀਆਂ, ਅੰਮ੍ਰਿਤ ਵੇਲੇ ਜਾਗਦੀਆਂ, ਪਰ ਫਿਰ ਵੀ ਕਾਰਜ ਨਹੀਂ ਹੁੰਦੇ, ਉਹਨਾਂ ਵਾਸਤੇ ਮੈਂ ਇੱਕ ਗੱਲ ਕਹਿ ਦਿਆਂ, ਉਹਨਾਂ ਦੇ ਕੋਲੇ ਅਰਦਾਸ ਹੈ ਨਹੀਂ। ਸੱਚ ਜਾਣਿਓ, ਤੁਸੀਂ ਆਪਣੇ ਸੀਨੇ ਤੇ ਹੱਥ ਰੱਖ ਕੇ ਜਾਂ ਜ਼ਮੀਰ ਕਰਕੇ ਦੱਸਿਓ ਕਿ ਕੀ ਤੁਸੀਂ ਅਰਦਾਸ ਕਰਦੇ ਹੋ? ਖਾਲਸਾ ਜੀ ਨਹੀਂ ਕਰਦੇ। ਬਾਣੀ ਪੜ੍ਹ ਕੇ ਉੱਠ ਪੈਂਦੇ ਆ, ਬਸ ਗੱਲ ਖਤਮ। ਜਦੋਂ ਬਾਣੀ ਪੜ੍ਹੀ ਹੈ, ਨਾਮ ਜਪਿਆ ਹੈ ਨਾ, ਫਿਰ ਸਾਡਾ ਫਰਜ਼ ਬਣਦਾ ਅਸੀਂ ਉਸ ਭਲੀ ਪੂਰਨ ਪਰਮੇਸ਼ਰ ਦੇ ਅੱਗੇ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ, ਸਾਡੇ ਤੇ ਤੁਸੀਂ ਕਿਰਪਾ ਕੀਤੀ ਹੈ, ਅਸੀਂ ਮਹਾਰਾਜ ਇਸ ਬਾਣੀ ਦਾ ਜਾਪ ਕੀਤਾ ਹੈ, ਮਹਾਰਾਜ ਸਾਡਾ ਆਹ ਵਾਲਾ ਕਾਰਜ ਹੈ, ਕਿਰਪਾ ਕਰੋ, ਆਪ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਜੋਦੜੀ ਹੈ, ਮਹਾਰਾਜ ਕਿਰਪਾ ਕਰੋ, ਇਹ ਕਾਰਜ ਸਫਲਾ ਹੋ ਜਾਵੇ, ਮਹਾਰਾਜ ਤੁਸੀਂ ਕਿਰਪਾ ਤੁਸੀਂ ਹੀ ਕਰਨੀ। ਇੱਦਾਂ ਅਰਦਾਸ ਬੇਨਤੀ, ਜਿਹੜਾ ਮਨੁੱਖ ਅੰਮ੍ਰਿਤ ਵੇਲੇ ਬਾਣੀ ਪੜ੍ਹ ਕੇ ਅਰਦਾਸ ਨਹੀਂ ਕਰਦਾ ਤੇ ਖਾਲਸਾ ਜੀ ਉਹਦਾ ਇਹ ਕੰਮ ਹੈ, ਮੈਂ ਉਦਾਹਰਨ ਦੇ ਦਿੰਦਾ ਕਿ ਜਿਵੇਂ ਕਿਸੇ ਦੇ ਘਰ ਵਿੱਚ ਕਮਰੇ ਵਿੱਚ ਸੋਨਾ ਪਿਆ ਹੋਵੇ, ਬਹੁਤ ਸੋਨੇ ਹੀਰੇ ਲਾਲ ਨਾਲ ਉਹ ਕਮਰਾ ਡੱਕਿਆ ਹੋਵੇ, ਤੇ ਉਹ ਮਨੁੱਖ ਖਾਲਸਾ ਜੀ ਉਸ ਬੂਹੇ ਨੂੰ ਚਾਬੀ ਲਾਉਣਾ, ਜਿੰਦਾ ਲਾਉਣਾ ਭੁੱਲ ਜਾਵੇ। ਜਿਹੜੇ ਮਨੁੱਖ ਨੇ ਬਾਣੀ ਪੜ੍ਹੀ ਹੈ, ਉਹ ਖਾਲਸਾ ਜੀ ਉਹਨੇ ਇਹ ਖਜ਼ਾਨਾ ਇਕੱਠਾ ਕੀਤਾ, ਪਰ ਜਿਹਨੇ ਅਰਦਾਸ ਨਹੀਂ ਕੀਤੀ ਉਹਨੇ ਉਸ ਕਮਰੇ ਨੂੰ ਲੌਕ ਹੀ ਨਹੀਂ ਲਾਇਆ। ਇਹ ਅਰਦਾਸ ਜਿਹੜੀ ਹੈ ਖਾਲਸਾ ਜੀ ਇੱਕ ਜਿੰਦਰੇ ਦਾ ਕੰਮ ਕਰਦੀ ਹੈ ਤੁਹਾਡੀ ਕੀਤੀ ਕਮਾਈ ਨੂੰ, ਤੇ ਇਹ ਜਿੰਦਰਾ ਜਿਹੜਾ ਹੈ ਪਰਮੇਸ਼ਰ ਤੱਕ ਪਹੁੰਚਾਉਂਦਾ ਹੈ। ਫਿਰ ਇਹ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਘਰ ਦੀਆਂ ਦਾਤਾਂ ਹਨ। ਇਹ ਅਰਦਾਸ ਜਿਸ ਮਨੁੱਖ ਦੀ ਰਸਨਾ ਉੱਤੇ ਹੈ ਨਾ, ਜਿਹੜੇ ਮਨੁੱਖ ਮੂੰਹ ਤੋਂ ਰਸਨਾ ਤੋਂ ਅਰਦਾਸ ਕਰਦਾ ਰਹਿੰਦਾ ਸਤਿਗੁਰਾਂ ਦੇ ਚਰਨਾਂ ਵਿੱਚ, ਉਹਦੀ ਫਿਰ ਖਾਲਸਾ ਜੀ ਜ਼ਰੂਰ ਕਬੂਲ ਹੁੰਦੀ ਹੈ। ਮਹਾਰਾਜ ਕਹਿੰਦੇ, ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ, ਬਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ। ਖਾਲਸਾ ਜੀ, ਉਹ ਬਬੀਹਾ ਜਿਹੜਾ ਬੋਲਦਾ ਹੀ ਰਹਿੰਦਾ, ਕੂਕਦਾ ਰਹਿੰਦਾ ਪਾਣੀ ਦੀ ਬੂੰਦ ਵਾਸਤੇ, ਜਿੰਨਾ ਚਿਰ ਉਹ ਕੂਕਦਾ ਰਹਿੰਦਾ ਚੁੱਪ ਨਹੀਂ ਕਰਦਾ। ਪਰ ਜਦੋਂ ਅੰਮ੍ਰਿਤ ਵੇਲੇ ਕੂਕਦਾ ਕਿਤੇ ਖਾਲਸਾ ਜੀ, ਅੰਮ੍ਰਿਤ ਵੇਲੇ ਕੂਕਿਆ ਹੋਇਆ ਦਾ ਥਾਂ ਪੈ ਜਾਂਦਾ, ਪਰਮੇਸ਼ਰ ਫਿਰ ਖਾਲਸਾ ਜੀ ਮੀਂਹ ਪਾਉਂਦਾ ਤੇ ਉਹ ਸਵਾਂਤੀ ਬੂੰਦ ਜਿਹੜੀ ਹੈ ਉਹਦੇ ਗਲੇ ਥਾਣੀ ਅੰਦਰ ਉਤਰਦੀ ਆ ਤੇ ਉਹ ਤ੍ਰਿਪਤ ਹੋ ਜਾਂਦਾ। ਸੋ ਇਸ ਕਰਕੇ ਆਪਾਂ ਜਿਹੜਾ ਇਹ ਸੁਣਾਉਂਦੇ ਆ ਕਿ ਅਸੀਂ ਇੰਨਾ ਪਾਠ ਕਰਦੇ ਆ, ਇੰਨਾ ਬਾਣੀ ਪੜ੍ਹਦੇ ਆ, ਇੰਨਾ ਚਿਰ ਹੋ ਗਿਆ, ਇਹ ਸੁਣਾਉਣਾ ਵੀ ਖਾਲਸਾ ਜੀ ਹੰਕਾਰ ਦਾ ਕਿਣਕਾ ਹੈ। ਤੇ ਜਿੱਥੇ ਹੰਕਾਰ ਹੋਵੇ ਉਹ ਹਰ ਜੀ ਨੂੰ ਨਹੀਂ ਭਾਉਂਦਾ, ਤੇ ਜਿਹੜਾ ਹੰਕਾਰ ਹੈ ਖਾਲਸਾ ਜੀ ਉਹ ਤੁਹਾਡੀ ਅਰਦਾਸ ਨੂੰ ਪੂਰਿਆਂ ਨਹੀਂ ਹੋਣ ਦਿੰਦਾ। ਨਿਮਰਤਾ ਸਹਿਤ ਹੋ ਕੇ ਸਭ ਕੁਝ ਛੱਡ ਕੇ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਹੀ ਕਰਨੀ ਹੈ ਕਿ ਮਹਾਰਾਜ ਜੀ ਅਸੀਂ ਸੇਵਾ ਕਰ ਰਹੇ ਹਾਂ, ਤੁਸੀਂ ਕਰਾ ਰਹੇ ਹੋ। ਉਹ ਵਾਹਿਗੁਰੂ ਤੁਹਾਡੇ ਕੋਲੋਂ ਕਰਾ ਰਿਹਾ। ਜੇ ਤੁਹਾਨੂੰ ਸਾਲ ਹੋ ਗਿਆ ਨਾ ਪਾਠ ਕਰਦਿਆਂ ਨੂੰ, ਬਾਣੀ ਪੜ੍ਹਦਿਆਂ ਨੂੰ, ਚੁਪਹਿਰੇ ਕੱਟਦਿਆਂ ਨੂੰ, ਤੇ ਉਹ ਵਾਹਿਗੁਰੂ ਤੁਹਾਡੇ ਕੋਲੋਂ ਕਰਾ ਰਿਹਾ, ਨਹੀਂ ਤੇ ਤੁਹਾਡੇ ਵਿੱਚ ਕੀ ਤਾਕਤ ਹੈ ਖਾਲਸਾ ਜੀ ਕਿ ਤੁਸੀਂ ਨਾਮ ਜਪ ਸਕੋ। ਸੋ ਇਹ ਬੇਨਤੀਆਂ ਨੇ ਕਿ ਇੱਕ ਤੇ ਬਾਣੀ ਪੜ੍ਹਨ ਤੋਂ ਬਾਅਦ 'ਚ ਅਰਦਾਸ ਜ਼ਰੂਰ ਕਰਿਆ ਕਰੋ, ਉਹ ਸਭ ਤੋਂ ਜ਼ਰੂਰੀ ਹੈ। ਔਰ ਦੂਸਰੀ, ਜਦੋਂ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣੀ, ਉਹ ਭਾਂਡੇ ਵੱਖਰੇ ਰੱਖੋ, ਰਸੋਈ ਚੋਂ ਵੀ ਭਾਵੇਂ ਬਾਹਰ ਰੱਖ ਲਓ, ਉਹ ਉਦੋਂ ਹੀ ਰਸੋਈ ਵਿੱਚ ਸੁੱਚਮਤਾਈ ਦੇ ਨਾਲ ਲਿਆਓ, ਸਾਰਾ ਸਾਫ਼ ਸੁਥਰਾ ਕਰਕੇ ਫਿਰ ਉਹਦੀ ਕੜਾਹ ਪ੍ਰਸ਼ਾਦ ਦੀ ਦੇਗ ਬਣਾਓ, ਫਿਰ ਅਰਦਾਸ ਕਰੋ, ਸਫਲ ਹੀ ਹੋਵੇਗੀ। ਇਹ ਦੋ ਚੀਜ਼ਾਂ ਤੇ ਹਮੇਸ਼ਾ ਖਾਲਸਾ ਜੀ ਗੌਰ ਦਿਓ। ਤੇ ਤੀਸਰੀ ਗੱਲ, ਕਦੇ ਕਿਸੇ ਨੂੰ ਇਹ ਨਾ ਜਤਾਓ ਕਿ ਮੈਂ ਬਹੁਤ ਬਾਣੀ ਪੜ੍ਹਦਾ। ਮੇਰੇ ਥੋੜ੍ਹੇ ਦਿਨ ਪਹਿਲਾਂ ਇੱਕ ਭਾਈ ਸਾਹਿਬ ਨਾਲ ਗੱਲ ਹੋਈ, ਉਹ ਭਾਈ ਸਾਹਿਬ ਕਹਿੰਦਾ ਜਿੰਨੀ ਮੈਂ ਬਾਣੀ ਪੜ੍ਹਦਾ ਮੇਰੇ ਹਿਸਾਬ ਨਾਲ ਨਾ ਪੰਜਾਬ 'ਚ ਕੋਈ ਬਾਣੀ ਨਹੀਂ ਪੜ੍ਹਦਾ ਹੋਣਾ ਇੰਨੀ। ਉਹਨੇ ਇਹ ਗੱਲ ਕਹਿ ਤੀ, ਕਿੱਡਾ ਵੱਡਾ ਹੰਕਾਰ ਹੈ। ਸੋ ਇਸ ਕਰਕੇ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਨਿਮਰਤਾ ਸਹਿਤ ਬਾਣੀ ਪੜ੍ਹੀਏ, ਫਿਰ ਜਿਹੜੀ ਕੀਤੀ ਹੋਈ ਅਰਦਾਸ ਸਾਡੀ ਸਫਲੀ ਹੋਵੇਗੀ। ਇਹ ਮੇਰੀਆਂ ਬੇਨਤੀਆਂ ਐਵੇਂ ਕਰੋ, ਇੱਕ ਤੇ ਅੰਮ੍ਰਿਤ ਵੇਲੇ ਜਾਗੋ, ਅੰਮ੍ਰਿਤ ਵੇਲੇ ਦੀ ਬਾਣੀ ਪੜ੍ਹ ਕੇ ਅਰਦਾਸ ਜ਼ਰੂਰ ਕਰੋ। ਔਰ ਦੂਸਰੀ ਗੱਲ, ਕੜਾਹ ਪ੍ਰਸ਼ਾਦ ਦੀ ਜਿਹੜੀ ਦੇਗ ਹੈ ਖਾਲਸਾ ਜੀ, ਉਹ ਸੁਚਮਤਾਈ ਦੇ ਨਾਲ ਬਣਾਓ, ਉੱਥੇ ਵੀ ਤੁਸੀਂ ਘਾਟ ਖਾਂਦੇ ਹੋ। ਔਰ ਤੀਸਰੀ ਗੱਲ ਖਾਲਸਾ ਜੀ, ਜਿਹੜਾ ਤੁਸੀਂ ਸੁਣਾ ਦਿੰਦੇ ਹੋ ਕਿ ਮੈਨੂੰ ਇੰਨਾ ਚੇਤਾ ਇੰਨਾ ਚਿਰ ਹੋ ਗਿਆ ਪਾਠ ਕਰਦਿਆਂ ਨੂੰ, ਆਹ ਹੋ ਗਿਆ, ਤੇ ਜਦੋਂ ਤੁਸੀਂ ਇਕੱਲੇ ਪਾਠ ਕਰਦੇ ਹੋ ਤੇ ਲੁੱਕ ਕੇ ਕਰੋ, ਓਹਲੇ ਬਹਿ ਕੇ ਕਰੋ, ਕਿਸੇ ਨੂੰ ਪਤਾ ਨਾ ਲੱਗੇ ਵੀ ਤੁਸੀਂ ਕੀ ਕਰਦੇ ਹੋ, ਕਿਸ ਕਾਰਜ ਵਾਸਤੇ ਕਰਦੇ ਹੋ। ਫਿਰ ਮਹਾਰਾਜ ਤੁਹਾਡੀ ਕੀਤੀ ਹੋਈ ਕਮਾਈ ਨੂੰ ਥਾਏ ਪਾਉਣਗੇ, ਮਹਾਰਾਜ ਕਿਰਪਾ ਕਰਨਗੇ। ਤੇ ਜੇ ਤੁਸੀਂ ਢੰਡੋਰਾ ਪਿੱਟਦੇ ਫਿਰੋਗੇ ਤੇ ਕੀਤਾ ਵੀ ਕੁਛ ਨਹੀਂ ਤੇ ਰੌਲਾ ਵੀ ਸਾਰੇ ਪਾਸੇ ਪਾ ਲਿਆ, ਫਿਰ ਉਹ ਕਾਰਜ ਸਫਲਾ ਨਹੀਂ ਹੁੰਦਾ। ਇੱਕ ਤਾਂ ਹੁੰਦਾ ਨਾ ਬਹੁਤ ਬੰਦਗੀ ਕਿਸੇ ਨੇ ਕੀਤੀ, ਉਹ ਆਪਣੇ ਆਪ ਪ੍ਰਗਟ ਹੁੰਦੀ ਹੈ। ਇੱਕ ਮੇਰੇ ਵਰਗੇ ਨੇ ਕੀਤਾ ਕੁਝ ਨਹੀਂ ਹੁੰਦਾ, ਪਰ ਲੋਕਾਂ ਨੂੰ ਸੁਣਾਉਂਦਾ ਬਹੁਤ ਹੈ, ਉਹ ਫਿਰ ਖਾਲਸਾ ਜੀ ਖਿਲਾਰਾ ਪੈ ਜਾਂਦਾ ਉਹਦੇ ਕੰਮ ਦਾ, ਉਹਦਾ ਕੰਮ ਜਿਹੜਾ ਸਫਲ ਸਿਰੇ ਨਹੀਂ ਚੜ੍ਹਦਾ।
ਸੋ ਇਸ ਕਰਕੇ ਇਹ ਬੇਨਤੀਆਂ ਹਨ। ਜਿਹੜੇ ਕਹਿੰਦੇ ਕਿ ਸਾਨੂੰ ਬਹੁਤ ਚਿਰ ਹੋ ਗਿਆ ਚੁਪਹਿਰਾ ਕੱਟਦਿਆਂ ਨੂੰ, ਸਾਡੇ ਕਾਰਜ ਨਹੀਂ ਹੋਏ, ਸਾਡੇ ਕੋਲ ਕੀ ਗਲਤੀ ਹੋ ਰਹੀ ਹੈ ਕਿ ਸਾਨੂੰ ਸਫਲਤਾ ਨਹੀਂ ਮਿਲ ਰਹੀ, ਉਹਨਾਂ ਕੋਲ ਇਹ ਗਲਤੀ ਹੋ ਰਹੀ ਹੈ। ਸੋ ਇਹਦਾ ਧਿਆਨ ਰੱਖੋ ਖਾਲਸਾ ਜੀ, ਇਹ ਚੀਜ਼ਾਂ ਤੇ ਗੌਰ ਕਰੋ। ਮਹਾਰਾਜ ਦੀ ਬਾਣੀ ਨੂੰ ਸੁਣਿਆ ਕਰੋ, ਕਥਾ ਸੁਣਿਆ ਕਰੋ ਸਤਿਗੁਰਾਂ ਦੀ, ਮਹਾਰਾਜ ਦੀ ਪਾਵਨ ਪਵਿੱਤਰ ਬਾਣੀ ਦੀ ਕਥਾ ਸੁਣਿਆ ਕਰੋ। ਚੰਗੇ ਚੰਗੇ ਗੁਰਮੁਖ ਪਿਆਰੇ ਬੈਠੇ, ਉਹਨਾਂ ਦੀ ਕਥਾ ਸੁਣੋ। ਸੋ ਸੱਚੇ ਪਾਤਸ਼ਾਹ ਮਹਾਰਾਜ ਜ਼ਰੂਰ ਸਹਾਈ ਹੋਣਗੇ। ਵਾਹਿਗੁਰੂ ਵਾਹਿਗੁਰੂ ਦਾ ਜਾਪ ਜਪੀ ਜਾਓ। ਇਹ ਨਹੀਂ ਕਿ ਐਤਵਾਰ ਚੁਪਹਿਰਾ ਕੱਟ ਲਿਆ, ਬਾਕੀ ਹਫਤਾ ਕੀਤਾ ਕੁਛ ਨਾ, ਜਾਂ ਦਿਨ ਵਿੱਚ ਚੁਪਹਿਰਾ ਕੱਟ ਲਿਆ ਤੇ ਬਾਅਦ ਚ ਫੁੱਲੇ ਨਾ ਸਮਾਏ ਵੀ ਅਸੀਂ ਅੱਜ ਬਾਣੀ ਪੜ੍ਹੀ ਹੈ। ਐਵੇਂ ਨਹੀਂ, ਨਿਮਰਤਾ ਦੇ ਵਿੱਚ ਰਹਿਣਾ, ਨੀਵੇਂ ਹੋ ਕੇ ਰਹਿਣਾ, ਸਤਿਗੁਰੂ ਦਇਆ ਕਰਨਗੇ। ਸੋ ਖਾਲਸਾ ਜੀ, ਜਿਨ੍ਹਾਂ ਨੇ ਨੀਵੇਂ ਹੋ ਕੇ ਜਪਿਆ ਉਹਨਾਂ ਨੂੰ ਬਹੁਤ ਫਲ ਲੱਗਦਾ। ਸੋ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਸਤਿਗੁਰੂ ਜੀ ਚੜ੍ਹਦੀ ਕਲਾ ਬਖਸ਼ਣ। ਇਹ ਬੇਨਤੀਆਂ ਸਨ ਖਾਲਸਾ ਜੀ। ਸੱਚੇ ਪਾਤਸ਼ਾਹ ਸਹਾਈ ਹੋਣ, ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।